ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਮੈਂ Mexico ਦੇ Cancun ਦੇ ਪਾਰਟ ਦੇ ਵਿੱਚ ਹੈਗਾ। Mexico ਹੈ ਹੀ ਇੰਨਾ ਚੰਗਾ, ਮੈਨੂੰ ਬਹੁਤ ਦਿਨ ਹੋ ਗਏ ਇੱਥੇ Mexico ਨੂੰ, ਹੈ ਹੀ ਇੰਨਾ ਚੰਗਾ ਬਈ Mexico 'ਚ ਤੁਸੀਂ ਜੋ ਕੁਛ ਕਰਨਾ ਚਾਹੁੰਦੇ ਹੋ ਉਹ ਦੇਖ ਸਕਦੇ ਹੋ। ਦੇਖੋ, Mexico ਹਿਸਟੋਰਿਕ, ਇਹਦੀ ਹਿਸਟਰੀ ਵੀ ਦੇਖ ਸਕਦੇ ਹੋ। Mexico 'ਚ ਤੁਸੀਂ ਜੇ ਕੋਈ ਬੀਚਾਂ ਦੇਖਣੀਆਂ ਉਹ ਵੀ ਦੇਖ ਸਕਦੇ ਹੋ। Mexico 'ਚ ਜੇ ਤੁਸੀਂ ਕੋਈ ਸਫਾਰੀ ਕਰਨੀ ਹੈ ਉਹ ਵੀ ਕਰ ਸਕਦੇ ਹੋ। ਹਰ ਕਿਸਮ ਦੀ ਐਕਟੀਵਿਟੀ Mexico 'ਚ ਅਵੇਲੇਬਲ ਹੈ ਤੁਹਾਡੇ ਲਈ। ਸੋ ਹੁਣ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕੀ ਕਰਨਾ ਚਾਹੁੰਦੇ ਹੋ Mexico ਦੇ ਵਿੱਚ। Mexico is full of all kind of activities. ਜੇ ਤੁਸੀਂ ਅਮਰੀਕਾ ਕੈਨੇਡਾ 'ਚ ਰਹਿੰਦੇ ਹੋ, ਤੁਹਾਡੇ ਬਹੁਤ ਨੇੜੇ ਹੈ, ਠੀਕ ਹੈ। ਸਪੈਸ਼ਲੀ Cancun ਵਰਗੇ ਸ਼ਹਿਰ 'ਚ ਆ ਜਾਓ, ਹਾਂ ਮਹਿੰਗਾ, ਪਰ ਐਕਟੀਵਿਟੀਜ਼ ਤਾਂ ਦੇਖੋ ਨਾ ਤੁਸੀਂ ਕੀ ਕੀ ਕਰ ਸਕਦੇ ਹੋ। ਸੋ ਅੱਜ ਦਾ ਦਿਨ ਅਸੀਂ ਸ਼ੁਰੂ ਕਰਨ ਲੱਗੇ ਹਾਂ। ਅਸੀਂ ਪਹਿਲਾਂ ਚੱਲੇ ਹਾਂ ਇੱਕ ਥਾਂ 'ਤੇ, ਉਹ ਜਿਹੜੀ ਡਾਈਵਿੰਗ ਅਤੇ Snorkeling ਕਰਨ, ਉਸ ਤੋਂ ਬਾਅਦ ਜ਼ਿਪ ਲਾਈਨ, ਜ਼ਿਪ ਲਾਈਨ ਤੋਂ ਬਾਅਦ ਤੀਜੀ ਮੇਰੀ ਬਹੁਤ ਫੇਵਰਟ ਹੈ ATV riding, ਠੀਕ ਹੈ। ਅੱਜ ਦਾ ਦਿਨ ਮੋਸਟਲੀ ਇਹਦੇ 'ਤੇ ਹੋਊਗਾ। ਸੋ ਜੋ ਤੁਸੀਂ ਦੇਖੋਗੇ ਮੇਰੀਆਂ ਅੱਖਾਂ ਨਾਲ ਇੰਜੋਏ ਕਰਿਓ ਤਾਂ ਤੁਸੀਂ ਆਪ ਸੋਚਿਓ ਵੀ ਹੈਂ ਇਹੋ ਜਿਹੀ enjoyment ਆਪਾਂ ਕਿਉਂ ਨਾ ਕਰੀਏ, ਅਤੇ ਤੁਸੀਂ ਆਓ ਅਤੇ ਕਰੋ। ਮੈਂ ਕੋਈ Mexico ਨੂੰ ਪ੍ਰਮੋਟ ਨਹੀਂ ਕਰਦਾ, ਮੈਂ ਤਾਂ ਬੁੜਾ ਹੋ ਕੇ ਤੁਹਾਨੂੰ ਪ੍ਰਮੋਟ ਕਰਦਾ ਤਾਂ ਜੋ ਤੁਸੀਂ ਫਾਰ ਐਵਰ ਯੰਗ ਰਹੋ। ਜੇ ਤੁਸੀਂ ਯੰਗ ਵੀ ਹੋ ਤਾਂ ਪਹਿਲਾਂ ਯੰਗ ਹੀ ਰਹੋ ਅਤੇ ਤੁਹਾਡੀਆਂ ਮੈਮਰੀਆਂ ਤੁਹਾਡੇ ਕੋਲ ਬਣਨ। ਅਤੇ ਜੇ ਤੁਸੀਂ ਅਮਰੀਕਾ ਕੈਨੇਡਾ 'ਚ, ਅਤੇ ਤੁਸੀਂ ਇੰਡੀਆ 'ਚ ਵੀ ਰਹਿੰਦੇ ਹੋ ਯਾਰ, ਤੁਸੀਂ ਪ੍ਰੋਪਰ ਤਰੀਕੇ ਨਾਲ ਇੱਥੇ ਦਾ ਵੀਜ਼ਾ ਲੈਣਾ ਚਾਹੁੰਦੇ ਹੋ, ਤੁਸੀਂ ਪ੍ਰੋਪਰ ਤਰੀਕੇ ਨਾਲ ਆਓ, ਤੁਸੀਂ ਪੂਰਾ ਬਣਾ ਕੇ, ਐਵੇਂ ਨਾ Mexico ਕਰਤਾ ਵੀ ਡੋਂਕੀ ਲਾਉਣ ਲਈ, ਉਹ ਨਹੀਂ ਡੋਂਕੀ ਲਾਉਣ ਲਈ ਯਾਰ, ਜੇ ਤੁਹਾਡੇ ਕੋਲ ਚਾਰ ਪੈਸੇ ਨੇ ਤੁਸੀਂ ਅਫੋਰਡ ਕਰ ਸਕਦੇ ਹੋ, ਇੱਥੇ ਘੁੰਮਣ ਆਓ। ਜੇ ਤੁਹਾਨੂੰ ਉੱਥੇ ਤਾਂ ਨਹੀਂ ਪਤਾ ਜਾਣੀ ਕਿਵੇਂ ਆਉਣਾ ਕਿੱਥੇ ਜਾਣਾ, ਮੈਨੂੰ DM ਕਰ ਦਿਓ, ਮੈਨੂੰ ਆਪਦਾ ਨੰਬਰ ਭੇਜ ਦਿਓ, ਮੈਨੂੰ ਆਪਦੀ ਥੱਲੇ ਇਨਫੋਰਮੇਸ਼ਨ ਭੇਜ ਦਿਓ, ਮੈਂ ਤੁਹਾਨੂੰ ਭੇਜ ਦੂੰਗਾ। ਮੈਂ ਜਿੱਥੇ ਜਿੱਥੇ ਘੁੰਮਿਆ ਨਾ ਇਹਨਾਂ ਸਾਰੇ ਕੰਟਰੀਆਂ ਦਾ, ਮੈਂ ਉਹਦਾ ਵੀ ਬਣਾ ਰਿਹਾ ਵੀ ਜੇ ਮੈਨੂੰ ਕੋਈ ਪੁੱਛਣਾ ਚਾਹੇ ਜੀ ਹਾਂਜੀ ਉੱਥੇ ਅਸੀਂ ਕਿਵੇਂ ਆਈਏ, ਕਿੱਥੇ ਆਈਏ, ਕਿਵੇਂ ਵੀਜ਼ਾ ਲੱਗੂਗਾ, ਕਿਵੇਂ, ਮੈਂ ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਦੇ ਰਿਹਾ ਯਾਰ। ਮੇਰਾ ਕੰਮ ਆ ਵੀ ਜੇ ਤੁਸੀਂ ਆਓਗੇ ਤਾਂ ਇੰਡੀਆ ਨੂੰ ਪ੍ਰਮੋਟ ਕਰੋਗੇ, ਪੰਜਾਬੀਆਂ ਨੂੰ ਪ੍ਰਮੋਟ ਕਰੋਗੇ, ਸਿੰਘਾਂ ਨੂੰ ਪ੍ਰਮੋਟ ਕਰੋਗੇ, ਮੈਂ ਤਾਂ ਇਹਦੇ 'ਤੇ ਖੁਸ਼ ਹਾਂ। ਸੋ ਪਲੀਜ਼ ਮੈਂ ਤੁਹਾਨੂੰ ਫਿਰ ਦੱਸਦਾ, you will enjoy it. ਮੈਂ ਅੱਜ ਕਿੱਥੇ ਜਾ ਰਿਹਾ? Snorkeling ਕਰਨ, ਡਾਈਵਿੰਗ ਕਰਨ ਅਤੇ ਜ਼ਿਪ ਲਾਈਨ ਅਤੇ ਉਸ ਤੋਂ ਬਾਅਦ ATV। ਹਾਂ, ਸ਼ਾਇਦ ਮੈਂ Snorkeling ਅਤੇ ਜ਼ਿਪ ਲਾਈਨ 'ਤੇ ਥੋੜ੍ਹਾ ਜਿਹਾ ਮੇਰੇ ਨਾ ਕੁਝ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ ਸੀ। ਕਈ ਬੰਦੇ ਜਿਹੜੇ ਜਿਹੜੇ ਜਾਣਦੇ ਨੇ ਉਹਨਾਂ ਨੂੰ ਪਤਾ ਵੀ ਹੋ ਗਿਆ ਸੀ। ਇੱਕ ਜਲੰਧਰ 'ਚ ਪੁਲਿਸ ਵਾਲੇ ਨੇ ਆ ਕੇ ਮੇਰੀ ਗੱਡੀ 'ਚ ਗੱਡੀ ਮਾਰਤੀ ਸੀ। ਤਾਂ ਮੇਰਾ ਸਾਰਾ ਜਿਹੜਾ ਆਹ ਲੱਕ ਹੈ ਸਟੀਲ ਦਾ ਬਣਿਆ ਅਤੇ ਅੱਜ ਕੱਲ੍ਹ ਕੁ ਦਾ ਦੁਖ ਰਿਹਾ ਹੈ ਥੋੜ੍ਹਾ ਜਿਹਾ। ਉਹ ਮੇਰੀ ਗਲਤੀ ਹੋਣੀ ਸ਼ਾਇਦ, ਜਾਂ ਤਾਂ ਮੈਂ ਕਿਸੇ ਚੰਗੇ ਪਾਸੇ ਰਾਤ ਨੂੰ ਪੈਣ ਵੇਲੇ ਧਿਆਨ ਨਹੀਂ ਰੱਖਿਆ, ਕਿਉਂਕਿ ਮੈਨੂੰ ਪਤਾ ਵੀ ਕਿੱਧਰ ਨੂੰ ਪੈਣਾ ਹੁੰਦਾ ਜਾਂ ਕੀ ਕਰਨਾ ਹੁੰਦਾ, ਮੇਰਾ ਖਿਆਲ ਉਹਦਾ ਨਹੀਂ ਰੱਖਿਆ, ਜਾਂ ਕੋਈ ਹੋਰ ਵੀ ਰੀਜ਼ਨ ਹੋ ਸਕਦਾ। ਐਨੀਵੇ, ਮੈਂ ਕਾਹਨੂੰ ਆਪਦੇ 'ਤੇ ਬਲੇਮ ਕਰਾਂ ਜਾਂ ਕਿਸੇ 'ਤੇ ਬਲੇਮ ਕਰਾਂ। ਇਹ ਇਹੀ ਹੈ, ਤੁਸੀਂ ਇੰਜੋਏ ਕਰੋ ਮੇਰੀਆਂ ਅੱਖਾਂ ਨਾਲ, ਕੀ ਵਧੀਆ ਜੋ ਐਕਟੀਵਿਟੀ ਤੁਸੀਂ ਚਾਹੁੰਦੇ ਹੋ ਤੁਸੀਂ ਇੱਥੇ ਆ ਕੇ ਉਹ ਕਰ ਸਕਦੇ ਹੋ। ਪਰ ਮੈਂ ਅੱਜ ਦੀਆਂ ਜਿਹੜੀਆਂ ਐਕਟੀਵਿਟੀਆਂ ਮੈਂ ਪਹਿਲਾਂ ਹੀ ਗਿਣਾਤੀਆਂ, Snorkeling ਅਤੇ ਜ਼ਿਪ ਲਾਈਨ ਤੇ ATV riding, ਜਿਹੜੀ ਮੇਰੀ ਫੇਵਰਟ ਹੈ। ਹਾਂ, ਉਹਦੇ ਨਾਲ ਅਸੀਂ ਇੱਕ ਇੱਥੇ ਕਹਿੰਦੇ ਨੇ ਸੀ ਨੋਟੇ। ਸੀ ਨੋਟੇ ਕੀ ਹੁੰਦਾ? ਜਿਵੇਂ ਇੰਡੀਆ ਦੇ ਆਪਣੇ ਪੁਰਾਣੇ ਖੂਹ ਹੁੰਦੇ, ਇਸ ਤਰ੍ਹਾਂ ਖੂਹ ਬਣਦੇ ਨੇ। ਉਹ ਖੂਹ ਕਿਵੇਂ ਬਣ ਜਾਂਦੇ ਨੇ? ਇਹ ਸਮੁੰਦਰ ਦੇ ਨੇੜੇ ਆ ਅਤੇ ਉੱਥੇ ਧਰਤੀ ਦੇ ਵਿੱਚ ਐਂ ਥੱਲੇ ਬਣ ਜਾਂਦਾ, ਖੂਹ ਜਿਹਾ ਬਣ ਜਾਂਦਾ, ਆਪਣੇ ਆਪੇ ਪਾਣੀ ਆ ਜਾਂਦਾ, ਫਰੈਸ਼ ਪਾਣੀ ਆਉਂਦਾ ਉੱਥੋਂ ਧਰਤੀ ਦੇ ਵਿੱਚੋਂ, ਠੀਕ ਹੈ ਨਾ। ਉਹਦੇ ਵਿੱਚ ਤੁਸੀਂ ਕਈ ਇੱਥੇ ਬਹੁਤ ਨੇ ਸੀ ਨੋਟੇ। ਸੋ ਅੱਜ ਅਸੀਂ ਇੱਕ ਜਾਵਾਂਗੇ, ਕੱਲ੍ਹ ਨੂੰ ਅਸੀਂ ਜਾਵਾਂਗੇ ਕਿਤੇ ਹੋਰ ਜਗ੍ਹਾ 'ਤੇ। ਕੱਲ੍ਹ ਨੂੰ ਜਿੱਥੇ ਜਾਣਾ ਉਹ ਹਿਸਟੋਰੀਕਲ ਸਾਈਟ ਆ, ਮਾਇਨ ਕਲਚਰ। ਮੈਂ ਤੁਹਾਨੂੰ ਜਿਵੇਂ ਪੁਰਾਣੇ ਕਲਚਰ, ਮੈਂ ਬੜੇ ਕਲਚਰ ਦੇਖ ਕੇ ਆਇਆ, ਇੰਕਾ ਕਲਚਰ ਅਤੇ ਪੁਰਾਣਾ ਕਲਚਰ, ਅਤੇ ਇੱਥੇ ਮਾਇਨ ਕਲਚਰ ਸੀ ਜਿਹੜਾ Mexico ਦਾ ਸੀ, ਮਾਇਨ ਕਲਚਰ, ਉਹਨਾਂ ਦੀ ਹਿਸਟੋਰਿਕ ਸਾਈਟ 'ਤੇ। ਚਲੋ ਨਾਮ ਮੈਂ ਤੁਹਾਨੂੰ ਕੱਲ੍ਹ ਨੂੰ ਦੱਸੂਗਾ, ਚਿਚਨ ਇਤਜ਼ਾ ਉਹਦਾ ਨਾਂ, ਉੱਥੇ ਜਾਵਾਂਗੇ ਅਤੇ ਨਾਲ ਫਿਰ ਇੱਕ ਸੀ ਨੋਟੇ 'ਚ ਕਿਤੇ ਹੋਰ ਵੱਡੇ ਸੀ ਨੋਟੇ ਜਾਵਾਂਗੇ। ਇਹੋ ਜਿਹੇ ਦੇਖਦੇ ਰਹਾਂਗੇ ਮਾਇਨ ਕਲਚਰ ਨੂੰ ਬਾਰੇ ਹੋਰ ਥੋੜ੍ਹੀ ਬਹੁਤੀ ਜਿੰਨੀ ਨੌਲੇਜ ਮਿਲ ਸਕੀ ਉਨੀ ਨੌਲੇਜ ਕਰਾਂਗੇ। ਪਰ ਅੱਜ ਦਾ ਜਿਹੜਾ ਕੰਮ ਆ ਸਨੋਰਕਲਿੰਗ ਜਾਂ ਡਾਈਵਿੰਗ ਅਤੇ ਨਾਲ ਉਹਦੇ ਆਪਣਾ ਜ਼ਿਪਲਾਈਨ, ਅਤੇ ਤੀਜੀ ਮੇਰੀ ਫੇਵਰੇਟ, ਕਿਹੜੀ ਫੇਵਰੇਟ? ਉਹੀ ATV Adventures. ਉਹ ਯਾਰ ATV 'ਤੇ ਬੈਠ ਕੇ ਤੁਸੀਂ ਜੰਗਲ ਦੇ ਵਿੱਚ ਮਾਰੋ ਗੇੜੇ, ਇੱਧਰ ਇੱਧਰ ਹੋਵੋ, ਉਹ you really enjoy. ਠੀਕ ਹੈ ਜੀ, ਧੰਨਵਾਦ। I hope you will enjoy. ਧੰਨਵਾਦ ਜੀ। ਸੋ ਅੱਜ ਦਾ ਨਵਾਂ ਦਿਨ ਸਟਾਰਟ ਹੈ ਜੀ। ਇਹਨੂੰ ਕਹਿੰਦੇ ਸਨੋਰਕਲਿੰਗ। ਉਹ ਪਾ ਕੇ ਸਾਰੇ ਕੁਛ ਲੱਤਾਂ 'ਤੇ ਉਹ ਉੱਥੇ ਤਰਨਾ, ਪਰ ਮੈਂ ਨਹੀਂ ਯਾਰ, ਮੈਂ ਨਹੀਂ ਲੈਣਾ ਰਿਸਕ ਜਿਹਾ। ਹੋਰ ਮੇਰੇ ਪੱਗ ਬੰਨੀ ਆ, ਫਿਰ ਉਹ ਗਿੱਲੀ ਹੋਊਗੀ, ਕੀ ਕਰੂੰਗਾ ਉਹਨੂੰ? ਹਾਂ ਹਾਂ, ਚਲੋ। ਸੋ ਸਾਰੇ ਜਣੇ ਹੈਗੇ ਉਹ। ਸੋ ਆਹ ਟੂਰ ਆ ਸਾਡਾ group.
Was the year I had to leave you, but now I'm seeing all the signs. Is this really happening? I can't believe it's true. I'm just as surprised as you.
ਸੋ ਅੱਜ ਦਾ ਟੂਰ ਆ ਸਨੋਰਕਲਿੰਗ ਦਾ ਜੀ, ਪਰ ਮੈਂ ਪਾਣੀ 'ਚ ਨਹੀਂ ਗਿਆ ਕਿਉਂਕਿ ਮੈਨੂੰ ਬੁਖਾਰ ਆ 2 ਦਿਨ ਦਾ। ਸੋ ਮੈਂ ਤਾਂ ਕਰਕੇ ਅੱਜ ਪਾਣੀ 'ਚ ਨਹੀਂ ਗਿਆ। ਵੈਸੇ ਊਂ ਬਾਕੀ ਦੇ ਸਾਰੇ ਮੇਰੇ ਨਾਲ, ਸਾਰੀ ਸਾਡੀ ਬੋਟ ਉਹ ਆ ਤਰਦੀ ਆ ਉੱਥੇ। ਆਹ ਤਾਂ ਹੋਰ ਆ ਨੇਬਰ ਦੀ ਬੋਟ ਆ, ਹੋਰ ਬੋਟ ਸਾਡੇ ਵਾਲੇ ਉਹ ਗਏ ਹੋਏ ਨੇਗੇ, ਹਾਂ ਉਹ ਉਤਰ ਗਏ, ਕਾਫੀ ਦੂਰ ਤੱਕ ਗਏ ਨੇ ਬੱਚੇ ਬੁੜੇ ਸਾਰੇ। ਹੈਂ, ਆਹ ਇਹਨੂੰ ਵਿਚਾਰੇ ਨੂੰ ਸਾਹ ਚੜ੍ਹ ਗਿਆ ਸੀ, ਵਾਪਸ ਆ ਗਿਆ, ਕਹਿੰਦਾ ਮੈਂ ਨਹੀਂ ਜਾਣਾ। ਉਹ ਅੱਗੇ ਨੇ, ਅੱਗੇ ਉਹ
That's what I force you to do it. I always should have stayed, yeah.
ਪੁਰਤੋ ਮੋਰਾਲੇਸ ਸੀ। ਲੰਚ ਕਰਕੇ ਹੁਣ ਨਿਕਲੇ, ਹੁਣ ਜਾਂਦੇ ਹਾਂ ਗਾਹਾਂ ਵਾਲੇ ਮੰਜ਼ਿਲ 'ਤੇ, ਜਿਪ ਲਾਈਨ 'ਤੇ। ਸੋ ਇਹਨੂੰ ਕਹਿੰਦੇ ਪੁਰਤੋ ਮੋਰਾਲੇਸ।
Tranquilo, es muy fácil, muy, muy fácil. Yeah. What did he tell you?
ਸੋ ਅੱਜ ਦਾ ਸਾਡਾ ਅਗਲਾ ਦਿਨ ਸੀਗਾ ਜੀ ਆਹ ਜ਼ਿਪ ਲਾਈਨ ਦਾ। ਸੋ ਮੈਂ ਨਹੀਂ ਜਾ ਰਿਹਾ ਜ਼ਿਪ ਲਾਈਨ ਕਿਉਂਕਿ ਮੇਰਾ ਬੁਖਾਰ ਵਧਿਆ ਹੋਇਆ ਹੈ ਨਾ, ਸੋ ਤਾਂ ਕਰਕੇ ਆ। ਪਰ ਆਹ ਜ਼ਿਪ ਲਾਈਨ ਮੇਰੇ ਨਾਲ ਦੇ ਸਾਰੇ ਚਲੇ ਗਏ ਅੰਦਰ, ਤੁਹਾਨੂੰ ਆਵਾਜ਼ਾਂ ਸੁਣਦੇ ਹੋਣੇ ਨੇ, ਉਹ ਜਾਂਦੇ ਨੇ, ਉਹ ਜਾਂਦੇ ਨੇ। ਉੱਧਰੋਂ ਜ਼ਿਪ ਲਾਈਨ ਜਾਂਦੀ ਹੈ ਲੰਬੀ ਤੇ ਉੱਧਰੋਂ ਫਿਰ ਦੂਜੇ ਪਾਸੇ ਮੁੜ ਕੇ ਆ ਜਾਂਦੇ ਆ। ਮੈਨੂੰ ਨਹੀਂ ਪਤਾ ਮੁੜ ਕੇ ਕਿੱਧਰੋਂ ਆਉਂਦੀ ਹੈ, ਜਾਣ ਵੇਲੇ ਦਾ ਹੀ ਮੈਨੂੰ ਪਤਾ। ਹੁਣ ਅਗਲਾ ਦੇਖਦੇ ਹਾਂ ਜਿਹੜਾ ਅਗਲਾ ਬੰਦਾ ਜਾਂਦਾ। ਸੋ ਮੈਂ ਥੱਲੇ ਵੇਟ ਕਰੂੰਗਾ। ਹਾਂ, ATV 'ਤੇ ਜਾਊਂਗਾ ਕਿਉਂਕਿ ਹੋ ਗਿਆ, ਹੋ ਗਏ, ਉਹ ਦੇਖੋ ਜਾਂਦੇ, ਉਹ ਹੋ ਗਿਆ, ਉਹ ਠੀਕ ਆ। ਹਾਂ, ਸੋ ਸਾਰੇ ਜਣੇ ਵਾਰੀ ਵਾਰੀ ਹੈਗੇ 8 ਜਣੇ। ਉਹ ਬਣਿਆ ਹੋਇਆ ਜ਼ਿਪ ਲਾਈਨ ਦਾ। ਆ ਜ਼ਿਪ ਲਾਈਨ ਆ ਕਹਿੰਦਾ ਮਿਊਜ਼ੀਓ ਦਲ ਚਿੱਲੇ, ਮਿਊਜ਼ੀਓ ਚਿਊਇੰਗਮ, ਪਤਾ ਨਹੀਂ ਉਹ ਹੋਣੀ ਜਿਹੜੀਆਂ ਪੁਰਾਣੀ ਜ਼ਮਾਨੇ ਦੀਆਂ ਗੱਡੀਆਂ ਜਿਹੀਆਂ ਹੁੰਦੀਆਂ ਸੀ ਉਹ। ਉਧਰ ਸੀ ਸੁਨਾਟੀ ਹੈ, ਕੀ ਹੈ ਸੀ ਨੋਟੇ, ਉਹ ਦੇਖਦੇ ਹਾਂ ਸੀ ਨੋਟੇ ਕੀ ਹੈ। ਉੱਥੇ ਪਾਣੀ ਹੈਗਾ ਮੇਰਾ ਖਿਆਲ ਉੱਥੇ ਵਿੱਚ, ਤੁਸੀਂ ਥੱਲੇ ਜਿੱਥੇ ਧਰਤੀ 'ਤੇ ਜਾ ਸਕਦੇ ਹੋ, ਉਹ ਦੇਖਦੇ ਹਾਂ ਕਿੱਥੇ ਆ। ਸੋ ਮੈਂ ਇੱਥੇ ਬੈਠ ਕੇ ਉਹਨਾਂ ਦੀ ਵੇਟ ਕਰੂੰਗਾ ਜਿਹੜੇ ਗਏ ਹੋਏ ਨੇ ਜ਼ਿਪ ਲਾਈਨ 'ਤੇ।
Life lessons come one in a dozen. The other 11 give something from nothing. Life lessons come one in a dozen. The other 11 give something from nothing. Life lessons come one in a dozen. The other 11 give something from nothing. Life changes just open the door. And so I always
Darling, hello, hello, hello,
Our engine's broken.
hello. Maybe there's no gas. Oh, gas ਮੁੱਕ ਗਈ ਸਾਡੇ ATV ਦੀ।